ਚੱਕ, ਖੁਸ਼ ਹੋ ਗਿਆ ਜੱਸੂ, ਲੈ ਗਿਆ ਸਮਾਨ ਨੂੰ। ਤੇ ਬਾਈ ਨੇ ਕੁਲਚਾ ਬਣੀ ਪਿਆ ਸੀਗਾ ਬਿਨਾਂ ਮਿਰਚਾਂ ਵਾਲਾ, ਕਿਹਾ ਸੀ ਉਹਨੂੰ ਵੀ ਮਿਰਚਾਂ ਨਾ ਪਾਈਂ। ਤੇ ਹਰਸ਼ ਕਨੀ ਆਪਾਂ, ਹਰਸ਼ ਵੀ ਗੁੱਸੇ ਹੋ ਰਹੀ ਹੈ, ਕਹਿੰਦੀ ਲੇਟ ਹੋ ਗਿਆ ਤੂੰ। ਲੋ ਜੀ, ਆਪਾਂ ਚੱਲੇ ਆਂ ਅੱਜ ਬੱਪੀਆਣੇ ਮਾਸੀ ਕੇ ਘਰ, ਮਤਲਬ ਚਮਕੌਰ ਸਿੰਘ ਕੇ ਘਰ। ਉਹਨਾਂ ਨੂੰ ਫਿਲਮਾਂ ਦੇ ਕੇ ਆਉਣੀਆਂ ਨੇਗੀਆਂ। ਆਹ ਪਿੰਡ ਆਉਂਦਾ ਰਸਤੇ 'ਚ ਫੁੱਲੂ ਵਾਲਾ ਡੋਗਰਾ, ਤੇ ਇਹਦੇ ਵਿੱਚ ਦੀ ਜਦੋਂ ਵੀ ਬੁਢਲਾਡੇ ਜਾਂਦੇ ਆਪਾਂ, ਫੁੱਲੂ ਵਾਲਾ ਹੋ ਕੇ ਜਾਂਦੇ ਆਂਗੇ। ਆਹ ਵਿਚਾਰੀ ਬੇਬੇ ਨੇ ਹੱਥ ਦਿੱਤਾ, ਬੁਢਲਾਡੇ ਜਾਣਾ ਹੋਊਗਾ, ਤੇ ਬੇਬੇ ਆਪਾਂ ਚੜ੍ਹਾ ਲਈ। ਤੇ ਚਲੋ ਜੀ, ਬੇਬੇ ਚੜ੍ਹਾ ਲਈ ਆਪਾਂ ਨੇ। ਤੇ ਸਾਰਿਆਂ ਨੂੰ ਆਹ ਕਰਨਾ ਚਾਹੀਦਾ ਗਾ, ਕੋਈ ਰੋਕਦਾ ਦਿੰਦਾ ਗਾ ਨਾ, ਬੇਬੇ ਬਾਪੂ ਆ, ਉਹਨੂੰ ਚੜ੍ਹਾਓ। ਚਲੋ ਜ਼ਮਾਨਾ ਹੈ ਵੀ ਨਹੀਂ ਚੜ੍ਹਾਉਣ ਦਾ, ਤੇ ਬੰਦਾ ਬੰਦਾ ਦੇਖ ਕੇ ਚੜ੍ਹਾ ਲੈਣਾ ਚਾਹੀਦਾ ਗਾ। ਆ ਬੁਢਲਾਡੇ ਨੂੰ ਜਾਂਦੇ ਹਾਂ ਤੇ ਬੁਢਲਾਡੇ ਤੇ ਫੁੱਲੋ ਸੰਨ 'ਚ ਆਹ ਰਸਤਾ ਆਉਂਦਾ ਟੁੱਟਿਆ ਹੋਇਆ, ਪਾਣੀ ਪੂਣੀ ਇਹਦੇ ਵਾਧੂ ਖੜ੍ਹਦਾ, ਮੀਂਹ ਦਾ ਪਾਣੀ। ਆ ਮੈਨੂੰ ਬਹੁਤ ਟਾਈਮ ਹੋ ਗਿਆ ਦੇਖਦੇ ਨੂੰ, ਮੈਨੂੰ ਲੱਗਦਾ ਪੜ੍ਹਦਾ ਹੁੰਦਾ ਸੀ 11ਵੀਂ 12ਵੀਂ 'ਚ, ਉਦੋਂ ਦਾ ਆਹੀ ਹਾਲ ਆ ਉਰੇ। ਸੜਕ ਬਣ ਜਾਂਦੀ, ਟੁੱਟ ਜਾਂਦੀ ਆ, ਪਾਣੀ ਪੂਣੀ ਖੜ੍ਹ ਜਾਂਦਾ ਉਰੇ ਐਂ, ਬਹੁਤ ਬੁਰਾ ਹਾਲ ਆ ਥਾਂ ਦਾ ਵੀ। ਲੋ ਜੀ, ਪਹੁੰਚ ਚੁੱਕੇ ਹਾਂ ਆਪਾਂ ਬੁਢਲਾਡੇ ਮੇਨ ਰੋਡ ਤੇ, ਚੜ੍ਹ ਚੁੱਕੇ ਹਾਂ। ਆਹ ਰੋਡ ਜਾਂਦਾ ਸਿੱਧਾ ਭੀਖੀ ਨੂੰ, ਭੀਖੀ ਬਰਨਾਲਾ ਹੋ ਕੇ ਲੁਧਿਆਣਾ ਟੱਪ ਜਾਂਦਾ। ਪੁਲ ਦੇ ਉੱਪਰ ਉਤਰਨਾ, ਪੁਲ ਦੇ ਉੱਪਰ ਉਤਰਨਾ ਗਾ। ਲਾ ਦੂ ਬੇਬੇ, ਲਾ ਦੂ। ਲੋ ਜੀ, ਬੇਬੇ ਨੇ ਉਤਰਨਾ ਇੱਥੇ ਪੁਲ ਦੇ ਉੱਪਰ। ਤੇ ਲੋ ਜੀ, ਮੋਟਰਸਾਈਕਲ ਰੋਕ ਲਿਆ ਆਪਾਂ ਨੇ ਤੇ ਬੇਬੇ ਨੂੰ ਉਤਾਰਤਾ। ਲੈ ਆਪਾਂ ਨੇ ਤਾਂ ਊਂ ਵੀ ਬੁਢਲਾਡੇ ਆਉਣੀ ਸੀਗਾ ਤੇ ਉਤਾਰਤਾ। ਹੁਣ ਆਹ ਬੇਬੇ ਨੇ ਅਸੀਸਾਂ ਦਿੱਤੀਆਂ ਨੇ ਆਪਾਂ ਨੂੰ ਵਾਧੂ, ਜੇ ਨਾ ਚੜ੍ਹਾਉਂਦੇ ਨਹੀਂ ਗਾਲਾਂ ਦਿੰਦੀ ਆਪਾਂ ਨੂੰ, ਚੜ੍ਹਾ ਕੇ ਨਹੀਂ ਲੱਗਿਆ ਹੈਗਾ, ਕਿਉਂਕਿ ਪੈਟਰੋਲ ਤਾਂ ਉਨੀ ਮੱਚਣਾ ਸੀਗਾ। ਜੇ ਨਾ ਚੜ੍ਹਾ ਕੇ ਲਿਆਉਂਦਾ ਫਿਰ ਵੀ ਉਨੀ ਮੱਚਣਾ ਸੀਗਾ। ਹੁਣ ਬੇਬੇ ਨੂੰ ਚੜ੍ਹਾ ਲਿਆ, ਫਿਰ ਵੀ ਉਨੀ ਮੱਚਿਆ ਗਾ। ਲੋ ਜੀ, ਮੌਸਮ ਵੀ ਹੋ ਚੁੱਕਾ ਖਰਾਬ, ਮੈਨੂੰ ਲੱਗਦਾ ਮੀਂਹ ਚ ਭਿਉਂਗਾ ਰੱਬ, ਆਉਂਦੀ ਚੜ੍ਹੀ ਘਾਟ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਹਸਨਪੁਰ। ਇੱਥੇ ਮੇਰੇ ਡੈਡੀ ਦੇ ਨਾਨਕੇ ਆ, ਮੇਰੀ ਬੇਬੇ ਦਾ ਪਿੰਡ ਆ।
ਲਓ ਜੀ, ਇੱਥੇ ਆ ਗਿਆ ਆਪਣੀ ਬੇਬੇ ਦੇ ਪੇਕਿਆਂ ਦਾ ਘਰ। ਉਹ ਬੇਬੇ ਦਾ ਬੈਠਾ ਭਤੀਜਾ, ਪਤਾ ਨਹੀਂ ਲੱਗਿਆ ਹੈਗਾ ਉਹਨੂੰ, ਤੇ ਉਹ ਪਿੱਛੇ ਘਰ ਆ ਗਿਆ ਉਹਨਾਂ ਦਾ। ਆਉਂਦੇ ਹੋਏ ਰੁਕਾਂਗੇ ਆਪਾਂ, ਹੁਣ ਟਾਈਮ ਨਹੀਂ ਹੈਗਾ। ਉਹ ਆ ਗਿਆ ਘਰ ਬੇਬੇ ਦੇ ਪੇਕਿਆਂ ਦਾ, ਜਾਣੀ ਕਿ ਮੇਰੇ ਪਾਪੇ ਦੇ ਨਾਨਕਿਆਂ ਦਾ ਘਰ। ਤੇ ਹੁਣ ਜਾ ਰਹੇ ਹਾਂ ਸਿੱਧੇ ਆਪਾਂ ਬੱਪੀਆਣੇ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਫਾਫਣੇ ਭਾਈ ਕੇ। ਇੱਥੇ ਵੀ ਇਤਿਹਾਸਕ ਜਗ੍ਹਾ, ਇਤਿਹਾਸਕ ਗੁਰੂ ਘਰ ਆ, ਜਿਹਨੂੰ ਕਹਿੰਦੇ ਆਪਾਂ ਭਾਈ ਬਹਿਲੋ ਸਭ ਤੋਂ ਪਹਿਲੋਂ। ਤੇ ਆ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਆਪਾਂ, ਮੂਰਤੀ ਲੰਘ ਰਹੇ ਆਂਗੇ। ਆਹ ਆ ਗਿਆ ਉਹ ਗੁਰੂ ਘਰ ਭਾਈ ਬਹਿਲੋ ਸਭ ਤੋਂ ਪਹਿਲੋਂ। ਇੱਥੇ ਮੇਲਾ ਵੀ ਭਰਿਆ ਜਾਂਦਾ ਬਹੁਤ ਵੱਡਾ। ਲਓ ਜੀ, ਹੁਣ ਆਪਾਂ ਰੁਕਾਂਗੇ ਸਿੱਧਾ ਬੱਪੀਆਣੇ ਜਾ ਕੇ ਚਮਕੌਰ ਸਿੰਘ ਕੇ ਘਰ। ਲਓ ਜੀ, ਆਪਾਂ ਆ ਚੁੱਕੇ ਹਾਂ ਬੱਪੀਆਣੇ ਚਮਕੌਰ ਸਿੰਘ ਕੇ ਘਰ ਤੇ ਗੇਟ ਲੱਗਿਆ ਪਿਆ ਤੇ ਗੇਟ ਲਾ ਲਿਆ, ਗੇਟ ਖੋਲ੍ਹਤਾ ਮਾਸੀ ਨੇ ਤੇ ਆਪਾਂ ਹੁਣ ਜਾ ਰਹੇ ਹਾਂ ਅੰਦਰ। ਚੱਕੋ ਜੀ, ਆ ਚੁੱਕੇ ਹਾਂ ਆਪਾਂ। ਮੋਟਰਸਾਈਕਲ ਲਾਤਾ ਅੰਦਰ ਤੇ ਕਰਤਾ ਬੰਦ ਤੇ ਜਾ ਰਹੇ ਹੁਣ ਆਪਾਂ ਅੰਦਰ ਵੱਲ ਨੂੰ। ਲੈ ਜੀ, ਇਹਨਾਂ ਦੇ ਘਰ ਦਾ ਮੈਂਬਰ ਲੀਵਾ, ਨਾਮ ਹੀ ਲੈਣਾ ਲੀਵਾ, ਲੀਵੀ, ਪਤਾ ਨਹੀਂ ਕੀ ਨਾਂ ਗਾ। ਤੇ ਇੱਕ ਤਰ੍ਹਾਂ ਦੇ ਘਰ ਦਾ ਮੈਂਬਰ ਹੀ ਹੈਗਾ। ਦੇਖੋ, ਮੈਨੂੰ ਜਾਣਦੀ ਹੈਗੀ, ਟਾਂਗੀਆਂ ਲਾਈ ਜਾਂਦੀ ਆ ਮੇਰੇ ਉੱਪਰ, ਬਹੁਤ ਖੁਸ਼ ਹੋ ਰਹੀ। ਦੇਖੋ, ਕਾਲੇ ਨੂੰ ਵੀ ਭਾਲ ਰਹੀ ਹੈਗੀ ਹੁਣ। ਆਹ ਆ ਗਈ ਆਪਣੀ ਮਾਸੀ ਤੇ ਦੇਖੋ ਪੈਰਾਂ 'ਚ ਤੁਰੀ ਫਿਰਦੀ ਹੈਗੀ। ਇਹ ਮਾਸੀ ਮਗਰ ਚੱਲ ਗਈ, ਹੁਣ ਬਾਹਰੇ ਚੱਲ ਗਈ। ਹੁਣ ਮਾਸੀ ਬੰਨ੍ਹ ਕੇ ਲਿਆਊਗੀ ਇਹਨੂੰ ਸੰਗਲੀ ਪਾ ਕੇ। ਲੋ ਜੀ, ਇਹ ਬਾਹਰ ਨਹੀਂ ਜਾਣ ਦੇ ਰਹੀ ਮਾਸੀ ਨੂੰ। ਮਾਸੀ ਨੇ ਪਰ ਬੰਨ੍ਹਤੀ, ਕਹਿੰਦੀ ਮੈਂ ਨਾਲ ਹੀ ਜਾਣਾ ਗਾ। ਮਾਸੀ ਨਾਲ ਖੇਡ ਰਹੀ ਆ। ਘੁੰਮਣ ਦੀ ਵੇਟ ਕਰਦੀ ਆ। ਪਿਛਲੀ ਵਾਰ ਮੇਰੇ ਨਾਲ ਕਾਲਾ ਘੁੰਮਣ ਆਇਆ ਸੀਗਾ, ਇਸ ਕਰਕੇ ਦੇਖਣ ਗਈ ਸੀ ਬਾਹਰੇ। ਇਹਦਾ ਨਾਂ ਕੀ ਆ ਮਾਸੀ?
ਇਹਦਾ ਲੀਵੂ ਹੈ।
ਹੈਂ?
ਲੀਵੂ।
ਲੀਵੂ। ਲੀਵੂ ਕਾਲਾ ਨਹੀਂ ਆਇਆ ਅੱਜ। ਦੇਖਣ ਤਾਂ ਆਈਂ ਗਈ ਸੀ ਨਾ ਵੀ ਕੱਲਾ ਆਇਆ।
ਬਸ ਬਸ, ਕੱਲ ਬਾਹਲਾ ਕੰਮ ਵੱਧ ਜਾਂਦਾ।
ਅੱਛਾ ਅੱਛਾ। ਲੋ, ਲੀਵੂ ਪਈ ਆ ਉਹਦੀ ਟੌਰ ਨਾਲ। ਪਹੁੰਚ ਚੁੱਕੇ ਹਾਂ ਪਿੰਡ ਬੱਪੀਆਣੇ ਚਮਕੌਰ ਸਿੰਘ ਦੇ ਘਰ ਤੇ ਆ ਪਰਿਵਾਰਕ ਮੈਂਬਰ ਹੀ ਸਮਝੋ ਇੱਕ ਲੀਵਾ। ਲੋ ਜੀ, ਆਪਾਂ ਜਾ ਰਹੇ ਹਾਂ ਹੁਣ ਵਾਪਸ ਤੇ ਲੀਵਾ, ਕੀ ਨਾਂ, ਲੀਵਾ ਨੂੰ ਕਰ ਰਹੇ ਹਾਂ ਬਾਏ। ਲੀਵਾ ਹੱਥ ਨਹੀਂ ਮਿਲਾ ਰਹੀ, ਹੱਥ ਮਿਲਾ ਰਿਹਾ ਲੀਵਾ ਨਾਲ ਮੈਂ। ਮਿਲਾਊਗੀ ਹੱਥ ਤਾਂ। ਲੀਵਾ ਹੱਥ ਮਿਲਾ।
ਰੋਟੀਆਂ ਕਣੀ ਹੋ ਰਹੀ ਹੈਗੀ, ਬਿਸਕੁਟ ਦਾ ਹੁਣ ਬਿਸਕੁਟ ਦੇ ਲਾਲਚ ਮਿਲਾਊਗੀ ਹੱਥ, ਇਹਨੂੰ ਬਿਸਕੁਟ ਖਵਾਉਣਾ ਪਊਗਾ। ਇਹ ਹੱਥ ਲੋ ਜੀ, ਹੱਥ ਮਿਲਾ ਰਹੀ ਆਪਣੇ ਨਾਲ, ਚੱਕ ਮਿਲਾ ਲਿਆ ਹੱਥ। ਆਪਾਂ ਬਿਸਕੁਟ ਪਾ ਤਾ ਇਹਨੂੰ। ਆਪਾਂ ਚੱਲੇ ਹਾਂ ਹੁਣ ਵਾਪਸ ਪਿੰਡ। ਸੱਚ ਜਾਂਦੇ ਹੋਏ ਹਸਨਪੁਰ ਵੀ ਰੁਕਣਾ ਗਾ, ਤੁਹਾਨੂੰ ਦੱਸਿਆ ਸੀਗਾ ਮੈਂ, ਮੇਰੀ ਬੇਬੇ ਦੇ ਪੇਕਿਆਂ ਦੇ ਘਰ। ਤੇ ਹੁਣ ਜਾ ਰਹੇ ਹਾਂ ਆਪਾਂ ਬਾਹਰ ਵਾਲੀ ਸਾਈਡ। ਤੇ ਕੱਲ੍ਹ ਨੂੰ ਸ਼ਾਇਦ ਬਣਾਈਏ ਵੀਡੀਓ, ਕੱਲ੍ਹ ਨੂੰ ਸ਼ਾਇਦ ਮਾਸੀ ਕੇ ਆਪਣੇ ਪਿੰਡ ਆਉਣ ਫਿਲਮ ਬਣਾਉਣ। ਇਹਦੇ ਤੇ ਸ਼ਾਮ ਨੂੰ ਕਲੀਅਰ ਹੋਊਗਾ ਕੱਲ੍ਹ ਨੂੰ ਬਣਾਉਣੀ ਹੈ ਜਾਂ ਨਾ। ਮੈਨੂੰ ਡਰ ਸੀ ਮੀਂਹ ਪਊਗਾ, ਪਰ ਮੀਂਹ ਰੱਬ ਨੇ ਪਾਇਆ ਨਹੀਂ। ਹੁਣ ਦੁਬਾਰੇ ਗਰਮੀ ਕਰ ਲਈ, ਧੁੱਪ ਕੱਢ ਲਈ ਰੱਬ ਨੇ, ਬੱਦਲ ਬਹੁਤ ਸੀਗੇ ਪਹਿਲਾਂ ਤਾਂ। ਤੇ ਮੋਟਰਸਾਈਕਲ ਤੇ ਮਾਸੀ ਆ ਗਈ ਪਿੱਛੇ ਆਪਣੇ ਬਾਹਰ ਖੋਲ੍ਹਣ। ਮੋਟਰਸਾਈਕਲ ਮੋੜ ਲਿਆ ਆਪਾਂ ਨੇ ਤੇ ਆਪਾਂ ਹੁਣ ਚੱਲੇ ਹਾਂ ਵਾਪਸ ਪਿੰਡ ਨੂੰ। ਰਸਤੇ 'ਚ ਦੇਖਾਂਗੇ, ਜੇ ਰੁਕਿਆ ਗਿਆ ਹਸਨਪੁਰ ਰੁਕਾਂਗੇ। ਹਾਂਜੀ, ਤੁਹਾਨੂੰ ਕਿਹਾ ਸੀਗਾ ਆਪਾਂ ਰੁਕਾਂਗੇ ਪਿੰਡ ਹਸਨਪੁਰ, ਤਾਂ ਆਉਂਦੇ ਹੋਏ ਰੁਕ ਗਏ ਆਪਾਂ। ਆ ਜਾਂਦਾ ਮੇਰੀ ਬੇਬੇ ਦੇ ਭਤੀਜੇ ਦਾ ਮੁੰਡਾ ਨਿਰਮਲ ਸਿੰਘ, ਆਪਣੇ ਲਈ ਅਮਰੂਦ ਤੋੜ ਕੇ ਲਈ ਜਾਂਦਾ ਗਾ। ਤੇ ਬਸ ਚੱਲੇ ਆਪਾਂ ਹੁਣ ਪਿੰਡ ਨੂੰ ਉਰੋਂ। ਲਓ ਜੀ, ਆਪਾਂ ਆ ਗਏ ਬੁਢਲਾਡੇ ITI 'ਤੇ। ਇੱਥੇ ਬਹੁਤ ਮਸ਼ਹੂਰ ਕੁਲਚਿਆਂ ਵਾਲਾ ਗਾ ਮੋਹਨ ਸਿੰਘ, ਅਤੇ ਉਹਦੇ ਕੁਲਚੇ ਬਹੁਤ ਹੀ ਸਵਾਦ ਬਣਾਉਂਦਾ, ਬਹੁਤ ਵਧੀਆ ਕੁਲਚੇ ਬਣਾਉਂਦਾ ਸਾਫ਼ ਸਫਾਈ ਨਾਲ। ਅਤੇ ਉਹ ਤੋਂ ਆਪਾਂ ਲੈ ਰਹੇ ਹਾਂ ਇੱਕ ਕੁਲਚਾ ਹਰਸ਼ ਲਈ। ਅਤੇ ਬਾਈ ਨੇ ਕੁਲਚਾ ਬਣੀ ਪਿਆ ਸੀਗਾ ਬਿਨਾਂ ਮਿਰਚਾਂ ਵਾਲਾ, ਕਿਹਾ ਸੀ ਉਹਨੂੰ ਵੀ ਮਿਰਚਾਂ ਨਾ ਪਾਈਂ। ਚੱਕ ਕੁਲਚਾ ਉਹਨੇ ਕਰਤਾ ਰੈਡੀ ਅਤੇ ਪਾ ਤਾ ਲਿਫਾਫੇ 'ਚ ਵੀਰਾ। ਅਤੇ ਹੁਣ ਆਪਾਂ ਲੈ ਕੇ ਜਾ ਰਹੇ ਹਾਂ ਅਤੇ ਕਰਦੇ ਹਾਂ ਮੋਟਰਸਾਈਕਲ ਸਟਾਰਟ, ਹੁਣ ਚੱਲੇ ਹਾਂ ਪਿੰਡ ਨੂੰ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਘਰੇ ਅਤੇ ਉੱਧਰੋਂ ਸਾਹਮਣੇ ਹਰਸ਼ ਲੱਗ ਰਹੀ ਹੈ ਰੋਟੀਆਂ ਪਕਾਉਣ ਤੰਦੂਰ 'ਤੇ। ਤੇ ਪਹੁੰਚ ਚੁੱਕੇ ਹਾਂ ਆਪਾਂ, ਕਢਾ ਲਿਆ ਮੋਟਰਸਾਈਕਲ ਅਤੇ ਉੱਧਰੋਂ ਜੱਸੂ ਆ ਗਿਆ ਭੱਜ ਕੇ। ਜੱਸੂ ਦਾ ਲਿਫਾਫਾ ਆਪਾਂ ਜੱਸੂ ਨੂੰ ਫੜਾ ਰਹੇ ਹਾਂ। ਚੱਕ ਜੱਸੂ ਕੁਲਚੇ ਨੂੰ ਚੁੰਬੜਦਾ, ਕੁਲਚਾ ਮਿਰਚਾਂ ਉਹਨੇ ਖਾਣਾ ਨਹੀਂ, ਆਪਦਾ ਸਮਾਨ ਥੱਲੇ ਡੇਗ ਲਿਆ। ਚੱਕ ਖੁਸ਼ ਹੋ ਗਿਆ ਜੱਸੂ, ਲੈ ਗਿਆ ਸਮਾਨ ਨੂੰ। ਹੁਣ ਜਾ ਰਹੇ ਹਾਂ ਹਰਸ਼ ਕਣੀ ਆਪਾਂ। ਹਰਸ਼ ਵੀ ਗੁੱਸੇ ਹੋ ਰਹੀ ਹੈ, ਕਹਿੰਦੀ ਲੇਟ ਹੋ ਗਿਆ ਤੂੰ, ਇੰਨਾ ਟਾਈਮ ਲਾ ਆਇਆ। ਤੇ ਤੰਦੂਰ 'ਤੇ ਰੋਟੀਆਂ ਪਕਾਉਣ ਲੱਗ ਰਹੀ ਹੈਗੀ। ਤੇ ਲਓ ਜੀ, ਹਰਸ਼ ਨੇ ਵੀ ਬਾਈ ਕਹਿ ਤਾ ਹੁਣ ਤਾਂ, ਤੇ ਹਰਸ਼ ਨੂੰ ਕੁਲਚਾ ਦੇ ਦਿੱਤਾ ਉਸਦਾ ਹੁਣ। ਤੇ ਹੁਣ ਆਪਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ 'ਚ। ਤੇ ਸਾਡਾ ਸੁੱਖ ਸਿੱਧੂ ਦਾ ਬਲੌਗ ਚੈਨਲ ਕਰੋ ਸਬਸਕ੍ਰਾਈਬ ਤੇ ਬਲੌਗ ਨੂੰ ਕਰ ਦਿਓ ਸ਼ੇਅਰ। ਤੇ ਸਾਥੋਂ ਕੋਈ ਵੀ ਗਲਤੀ ਹੁੰਦੀ ਹੈ ਬਲੌਗ 'ਚ, ਸਾਨੂੰ ਕਰਿਓ ਮਾਫ। ਧੰਨਵਾਦ ਜੀ, ਬਾਏ, ਟੇਕ ਕੇਅਰ।